ਇਥੇ ਦੇਖਿਆ 4:50 ਮਿੰਟ ਦੇ ਵਿੱਚ ਕਰੀਬ ਕਰੀਬ ਬਹੁਤ ਵੱਡੀ ਇੱਕ ਰੌਸ਼ਨੀ ਲਾਈਟ ਦੀ ਜਿਹੜੀ ਬਲਕਿ ਦੇਖਣ ਨੂੰ ਮਿਲੀ ਜਦੋਂ ਇਹ ਡਿੱਗਦੀ ਹੈ ਤੇ ਬਹੁਤ ਵੱਡਾ ਬਲਾਸਟ ਹੁੰਦਾ ਪਰ ਪਤਾ ਨਹੀਂ ਲੱਗਦਾ ਵੀ ਕਿੱਥੇ ਹੋਇਆ ਕਿੱਥੇ ਰਿਹਾ ਜਦੋਂ ਘਰਾਜੋਂ ਬਾਹਰ ਨਿਕਲ ਕੇ ਆਪਾਂ ਦੇਖਦੇ ਹਾਂ ਤੇ ਬਹੁਤ ਜ਼ਿਆਦਾ ਧੂਆਂ ਤਾਂ ਉੱਠਦਾ ਧਸ ਉੱਠਦੀ ਹੈ ਫਿਰ ਜਦੋਂ ਅਸੀਂ ਆਹਸਤਾ ਆਹਸਤਾ ਜਦੋਂ ਕਿ ਡਰਦਿਆ ਮਾਹੌਲ ਵੀ ਬਣਿਆ ਸੀਗਾ ਇਹ ਕਿਤੇ ਹੋਰ ਨਾ ਕੁਝ ਹੋ ਜੇ ਕਿਤੇ ਹੋਰ ਨਾ ਕੁਝ ਹੋ ਜਾਵੇ ਔਰ ਬਹੁਤ ਵੱਡੀ ਆਪਾਂ ਕਿ ਮਜਾਹਲ ਕਹਿ ਸਕਦੇ ਡਿੱਗੀ ਹੈ ਡਿਫਿਊਜ਼ ਨਹੀਂ ਪਕਿਆ ਸਦਵੇ ਹੋ ਗਈ ਉੱਤੇ ਹੋਈ ਇੱਥੇ ਡਿੱਗੀ ਹੈ ਇਹਦੇ ਲਾਗੇ ਲਾਗੇ ਨਿੱਕੇ ਨਿੱਕੇ ਜਿਹੜੇ ਹੋਰ ਵੀ ਟੁਕੜੇ ਜਿਹੜੇ ਪਏ ਨੇ ਜਿਨ੍ਹਾਂ ਨੇ ਦੇਖੋ ਕੁਮਾਦਵੀ ਸਾਰਾ ਸਾੜ ਦਿੱਤਾ ਲਾਗੇ ਲਾਈਨ ਜਿਹੜੀ ਆ ਸਾਡੀ ਬਿਜਲੀ ਵਾਲੀਆਂ ਤਾਰਾਂ ਜਿਹੜੀਆਂ ਉਹ ਵੀ ਤੋੜ ਦਿੱਤੀਆਂ ਨੇ ਟਰਾਂਸਫਾਰਮ ਸਾਡਾ ਪਾਟ ਗਿਆ ਉਹਦਾ ਤੇਲ ਵਗ ਰਿਹਾ ਤੇ ਕਾਫੀ ਨੁਕਸਾਨ ਹੋਇਆ ਔਰ ਡਰ ਦਾ ਮਾਹੌਲ ਵੀ ਪੂਰਾ ਬਣਿਆ ਹੋਇਆ ਲੋਕ ਸਹਿਮੀ ਪਏ ਨੇ ਇਹ ਜੋ ਕਿ ਟੁਕੜੇ ਮਿਲੇ ਕੀ ਛੋਟੇ ਛੋਟੇ ਮਿਲੇ ਆਰ ਉਹ ਇੱਥੇ ਸਾਰਿਆਂ ਨੂੰ ਮਨਾ ਕਰਕੇ ਵੀ ਕੋਈ ਅੰਦਰ ਨਾ ਜਾਵੇ ਹੋ ਸਕਦਾ ਕਿ ਅੰਦਰ ਦਸ ਗਈ ਹੋਵੇ ਮਗਰ ਟੂਆ ਹੀ ਬਹੁਤ ਵੱਡਾ ਵਾ 15 ਫੁੱਟ ਦਾ ਤਾਂ ਟੂਆ ਹੈ। ਜੀ ਹਾਂ। ਔਰ ਤੀ ਤੋ 35 ਫੁੱਟ ਦਾ ਜਿਹੜਾ ਕਿ ਘੇਰਾ ਉਹਦਾ ਚੌੜਾ। ਔਰ ਕਿੱਥੋਂ ਤੱਕ ਦੇਖੋ ਤੁਸੀਂ 15-15 ਫੁੱਟ ਬਾਹਰ ਨੂੰ ਮਿੱਟੀ ਚੱਕ ਕੇ ਮਾਰੀ ਹਨ ਕਿੜੇ-ਕੜੇ ਮੋٹے। ਬਿਲਕੁਲ ਬਿਲਕੁਲ। ਤੇ ਇਹ ਚੀਨਾਂ ਦਸ਼ਹਿਦ ਪਾਈ ਹੈ। ਦਸ਼ਹਿਦ ਪੂਰੀ ਪੈ ਗਈ। ਦਸ਼ਹਿਦ ਪੂਰੀ ਪੈ ਗਈ। ਜੀ ਬਹੁਤ ਜ਼ਿਆਦਾ ਲਾਕੇ ਵਿੱਚ। ਕਰੀਬ 4:50 ਮਿੰਟ ਤੇ ਕਰੀਬ ਇਹ ਠਮਾਕਾ ਹੋਇਆ। ਇਥੋਂ ਮੈਂ ਕਨਵਨ 15 ਕਿਲੋਮੀਟਰ ਕਰੀਬ ਹੈ ਇੰਨਾ ਧਮਾਕਾ ਸੀ ਮੈਂ ਸੈਰ ਕਰ ਰਿਹਾ ਸੀ ਵੀ ਇੰਨਾ ਧਮਾਕਾ ਸੀ ਸੱਤਾ ਵੀ ਹਿੱਲ ਗਈਆਂ ਸ਼ੀਸ਼ੇ ਬਹੁਤ ਖੜਖੜ ਦੀ ਆਵਾਜ਼ ਆਈ ਹੈ ਤੇ ਸਾਰੇ ਇਲਾਕੇ 'ਚ ਬਹੁਤ ਸਹਿਮ ਦਾ ਮਹੌਲ ਬਣ ਗਿਆ ਇਸ ਚੀਜ਼ ਨਾਲ ਪੰਜ ਲਗਾਤਾਰ ਧਮਾਕੇ ਹੋਏ ਇਹ ਪਿੰਡ ਸਿਸਰਾ ਜੀ ਪੈਣੀ ਮੀਆਂਖਾ ਠਾਣਾ ਪਿੰਡਾ ਜਿਲ੍ਹਾ ਗੁਰਦਾਸਪੁਰ ਹਾਂਜੀ ਧਮਾਕਾ ਨਾ ਕਾਫੀ ਲੋਕਾਂ ਨੂੰ ਮੋਲਕਦਾ ਬਹੁਤ ਮੈਂ ਕਿਹਾ ਮਾਹੌਲ ਤੇ ਡਰ ਦਾ ਮਾਹੌਲ ਬਣ ਗਿਆ ਜੀ ਲੋਕ ਤੇ ਤੰਤਾ ਲੱਗਾ ਪਿਆ ਜੀ ਦੇਖ ਦੇਖ ਕੇ ਜਾਂਦੇ ਨੇ ਸਾਮੇ ਪੈ ਨੇ ਆਪਣੇ ਘਰਾਂ ਚਲੇ ਗਏ ਦੇਖੋ ਜੀ ਇਹ ਜੋ ਬਲਾਸਟ ਹੋਇਆ ਵਾ ਸਵੇਰੇ ਇਹ 4:50 ਦੇ ਹੋਇਆ ਆਪਣਾ ਅਸ਼ੋ ਨਾਮ ਦਾ ਹੈ ਅੱਪ ਜੀ ਕੀ ਆਪਣਾ ਨਾਮ ਕੀ ਕਰਾਂ ਮੇਰਾ ਬਲਵਿੰਦਰ ਸਿੰਘ ਸਾਹਿਬ ਦਾ ਸਰਪੰਚ ਪਿੰਡ ਰਾਜਪੁਰਾ ਮੇਰਾ ਚੁੱਤ तकरीबन 10 ਕਿਲੋਮੀਟਰ ਪਿੰਡ ਪੈਂਦਾ ਤੇ ਸਵੇਰੇ 4:50 ਦੇ तकरीबन ਇਹ ਧਮਾਕਾ ਹੋਇਆ ਇਹ ਪੰਜ ਧਮਾਕੇ ਹੋਏ ਨੇ ਜੋ ਕਿ ਸਭ ਤੋਂ ਵੱਡਾ ਜੋ ਬਲਾਸਟ ਹੋਇਆ ਇਹ ਵਾਲਾ ਹੋਇਆ ਇਹ ਜੋ ਤਕਰੀਬਨ 15 20 ਫੁੱਟ ਡੂੰਗਾ ਤੇ 30 35 ਫੁੱਟ ਚੜਾਈ ਦੇ ਵਿੱਚ ਇਹ ਜੋ ਤਮਾਕਾ ਹੋਇਆ ਲੱਗੇ ਟਰਾਂਸਫਾਰਮ ਹੈਗਾ ਟਰਾਂਸਫਾਰਮ ਪਟ ਗਿਆ ਉਹਦਾ ਤੇਲ ਵਗ ਰਿਹਾ ਹਾਈ ਬੋਲਡਰ ਦੀਆਂ ਤਾਰਾਂ ਟੁੱਟ ਗਈਆਂ ਨੇ ਕਮਾਰ ਦਾ ਗੰਨੇ ਦਾ ਖੇਤ ਹੈਗਾ ਉਹ ਨੁਕਸਾਨ ਹੋ ਗਿਆ ਤੇ ਦੇਖੋ ਸਭ ਤੋਂ ਵੱਡੀ ਇਹ ਗੱਲ ਹੈਗੀ ਹੈ ਕਿ ਜਾਨੀਮਾਲੀ ਨੁਕਸਾਨ ਜੋ ਹੈ ਕਿ ਉਹ ਨਹੀਂ ਹੋਇਆ ਕਿਉਂਕਿ ਪਿੰਡ ਤੋਂ तकरीबन ਪੰਜ ਚਾਰ ਕਿੱਲੇ ਸਾਈਡ ਤੇ ਹੋਇਆ ਜੋ ਤੁਮਾਂ ਕਹੋਇਆ ਜੇਕਰ ਪਿੰਡ ਦੇ ਵਿੱਚ ਹੋ ਜਾਂਦਾ ਤੇ ਬਹੁਤ ਹੀ ਜਾਨੀਮਾਲੀ ਨੁਕਸਾਨ ਹੋ ਸਕਦਾ ਸੀਗਾ ਤੇ ਜੋ ਪ੍ਰਮਾਤਮਾ ਨੇ ਇਹ ਹੱਥ ਦੇ ਕੇ ਰੱਖ ਲਿਆ ਇਹ ਪਿੰਡ ਦੇ ਵਿੱਚ ਨਹੀਂ ਹੋਇਆ ਲਾਗੇ ਗੁਰਦੁਆਰਾ ਸਾਹਿਬ ਹੈਗਾ ਰੈਸ਼ ਹੈਗੀ ਹੈ ਇਹ ਜੋ ਲਾਗੇ ਕੋਠੀ ਹੈਗੀ ਹੈ ਇਹ ਕੋਠੀ ਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ ਸ਼ੀਸ਼ੇ ਟੁੱਟ ਚੁੱਕੇ ਨੇ ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ ਤੇ ਇਹ तकरीबन ਕੋਈ ਦੋ ਕਿੱਲੇ ਹੈਗਾ ਇਹ ਜੋ ਕੋਠੀ ਆ ਗਈ ਹੈ ਦੋ ਕਿੱਲੇ ਹਟਮੀਆਂ ਇਹ ਜਿਸ ਤੇ ਬਲਾਸਟ ਹੋਇਆ ਉਹਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ ਉਹਦੇ ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ ਹਾਂਜੀ ਤੇ ਇਸ ਗੱਲ ਦਾ ਥੋੜਾ ਬਚਾਅ ਹੋ ਗਿਆ ਕਿ ਪਰਮਾਤਮਾ ਨੇ ਬਚਾਅ ਕਰ ਦਿੱਤਾ ਕਿ ਰੈਸ਼ੀ ਇਲਾਕੇ ਦੇ ਵਿੱਚ ਨਹੀਂ ਆ ਥੋੜਾ ਬਾਹਰ ਹੋਇਆ ਤੇ ਇਸ ਕਰਕੇ ਜਾਨੀ ਮਾਲੀ ਨੁਕਸਾਨ ਹੋ ਤੋਂ ਬਚਾਅ ਹੋ ਗਿਆ ਤੇ ਭਾਜੀ ਸਵੇਰੇ 4:30 ਤੋਂ 5 ਵਜੇ ਦਾ ਟਾਈਮ ਹੋਣਾ ਜਦੋਂ ਇੱਥੇ ਕੋਈ ਆਵਾਜ਼ ਆਈ ਧਮਾਕੇ ਦੀ ਤੇ ਨਾਲ ਹੀ ਪੁਰਸਾ ਦੀ ਪਾਰਟੀ ਤੇ ਹੀ ਆ ਗਈ ਉਸ ਨੇ ਵੀ ਬਾਕੀ ਅਫਸਰ ਆਏ ਆ ਜਿਹੜੇ ਆਰਮੀ ਦੇ ਅਫਸਰ ਆਏ ਜਾਂ ਸੀਨੀਅਰ ਅਫਸਰ ਆਏ ਆ। ਕਾਹਦੇ ਧਮਾਕਾ ਕਿੰਨੇ ਧਮਾਕੇ ਹੋਏ ਪਾਈ ਬੜਾ। ਇਹ ਕੋਈ 3-4 ਧਮਾਕੇ ਹੋਏ ਜੀ। ਅੱਛਾ ਤੇ ਕਾਹਦੇ ਲੱਗਦੇ ਆ? ਇਹਦੇ ਬਾਰੇ ਅਫਸਰਾਂ ਨੂੰ ਪਤਾ ਹੋਵੇਗਾ ਵੀ ਕੀ ਦੀ ਬਾਰੇ ਕੀ ਹੈ। ਜੇ ਇੰਸਪੈਕਟਰ ਦੱਸ ਸਕਦੇ ਆ ਵੀ ਇਹਦੇ ਬਾਰੇ ਕੀ ਕਰਵਾ ਦੇ। ਅੱਛਾ। ਮਾਕੇ 4 ਤੋਂ 5 ਹੋਏ ਨੇ। ਘਰ ਦਾ ਨੁਕਸਾਨ ਕਿੰਨਾ ਹੋਇਆ? ਨਹੀਂ ਘਰ ਦਾ ਨਹੀਂ ਇਹ ਖੇਤਾਂ ਦੇ ਵਿੱਚ ਨੁਕਸਾਨ ਹੋਇਆ।